ਹੁਕਮ ਪੀਰ ਦਾ, ਸੌਦਾ ਤਕਦੀਰ ਦਾ। ਅਗਲਾ ਹੁਕਮ ਭਾਈ, ਕਿਸੇ ਦੇ ਘਰ ਦੀ ਬਾਬਤ ਸਵਾਲ ਹੋਵੇ, ਕਿਸੇ ਨੇ ਘਰ ਬਾਰੇ ਪੁੱਛਣਾ ਹੋਵੇ, ਮੱਠਾ ਮੱਠਾ ਜਸ ਕਰਦੇ ਬਾਬਾ।
ਆਓ ਸਿਰਾ ਲਾਈ ਜਾਣਾ ਏ, ਤੂੰ ਸਿਰਾ ਲਾਈ ਜਾਣਾ। ਓ ਸਾਦਾ ਝੜਕੀ ਵਾਲਿਆ ਵੇ, ਤੂੰ ਸਿਰਾ ਲਾਈ ਜਾਣਾ। ਸਾਦਾ ਵੇ ਝੜਕੀ ਵਾਲਿਆ, ਤੂੰ ਸਿਰਾ ਲਾਈ ਜਾਣਾ ਏ।
ਹੈਲੋ, ਫੇਰ ਕਿਸੇ ਦੇ ਫਰਿਆਦ ਹੋਵੇ ਬਾਬੇ ਤਾਈਂ, ਮੂੰਹ ਮੁਰਾਦ, ਪੁੱਤ ਦੀ ਖਾਤਰ ਕਣ ਹੋਣ, ਕੋਈ ਪੁੱਤ ਮੰਗਦਾ ਹੋਵੇ ਬਾਬੇ ਤੋਂ। ਤੁਹਾਡੇ ਵੀਰੇ ਕਿੱਥੋਂ ਆਏ ਹੋ ਜੀ? ਬਠਿੰਡੇ ਤੋਂ। ਦੋਵੇਂ ਜੀ ਆਏ ਹੋ ਜੀ? ਪਹਿਲਾਂ ਬੱਚੇ ਹੈ ਜੀ? ਕਿੰਨਾ ਟਾਈਮ ਹੋ ਗਿਆ ਭੈਣੇ ਵਿਆਹ ਨੂੰ? ਛੇ ਸਾਲ ਹੋ ਗਏ। ਇੱਕ, ਦੋ, ਤਿੰਨ। ਸੁਪਨੇ ਦੇ ਵਿੱਚ ਬੱਚਾ ਨਜ਼ਰ ਆਉਂਦਾ ਹੈ? ਬੋਲੋ ਜੀ। ਕਿਤੇ ਕਿਤੇ ਹੁੰਦਾ, ਕੋਈ ਬੱਚਾ ਦੇ ਲੈਂਦਾ, ਫਿਰ ਖੋਹ ਲੈਂਦਾ ਵਾਪਸ, ਐਵੇਂ ਹੁੰਦਾ ਭੈਣੇ? ਠੀਕ ਹੈ ਜੀ। ਇੱਕ, ਦੋ, ਤਿੰਨ। ਇਹ ਰੇਖਾ ਕਿਹਦਾ ਨਾਮ ਹੈ ਜੀ? ਰੇਖਾ ਸਹੀ ਸਲਾਮਤ ਹੈ, ਇਹਨਾਂ ਨੂੰ ਕੁਝ ਨਹੀਂ ਹੋਇਆ, ਵਧੀਆ ਹੈ, ਚੰਗੇ ਭਲੇ ਹੈ, ਪਰ ਨਾਮ ਜ਼ਰੂਰ ਨਹੀਂ ਧਿਆਨ ਜੀ। ਚਲੋ ਆਪਾਂ ਲੱਭਦੇ ਹਾਂ ਕਈ ਬਾਬਾ।
One, two, three, four, ਚੱਕ ਚੱਕ ਦਾ। ਔਖੀ ਪੜ੍ਹਾਈ ਬੜੀ ਪੜ੍ਹ ਫਕੀਰੀ ਵਾਲੇ ਅੱਖਰਾਂ ਦੀ। ਕਿਹੜਾ ਰੋਕ ਲੂ ਮਾਈ ਦਾ ਲਾਲ ਚੇਲਿਆ ਪੌਣ ਮੇਰੇ ਫਕਰਾਂ ਦੀ। ਕਿਹੜਾ ਜੰਮਿਆ ਮਾਈ ਦਾ ਲਾਲ ਚੇਲਿਆ ਜੋ ਰੋਕੂ ਪੌਣ ਫਕਰਾਂ ਦੀ। ਕਿਹੜਾ ਰੋਕ ਲੂ ਮਾਈ ਦਾ ਲਾਲ ਚੇਲਿਆ ਆਓ ਪੌਣ ਮੇਰੇ ਫਕਰਾਂ ਦੀ।
ਨੌਜਵਾਨ ਬੰਦੇ ਦੀ ਮੌਤ ਕਿਹਦੀ ਹੋਈ ਹੈ ਜੀ? ਬੋਲੋ ਜੀ। ਇਹ ਐਕਸੀਡੈਂਟ 'ਚ ਮਰਿਆ ਬੰਦਾ ਹੈ, ਤੁਹਾਡਾ ਆਪਦਾ ਨਹੀਂ ਹੈ, ਬਾਹਰੋਂ ਹੀ ਹੈ। ਇਹ ਉਹ ਤੁਹਾਡੇ ਹਸਬੈਂਡ ਹੈ, ਇਹ ਵੀਰ ਹੀ ਦੱਸਣਗੇ ਕਿਉਂਕਿ ਤੁਹਾਡੇ ਵਿਆਹ ਤੋਂ ਪਹਿਲਾਂ ਦੀ ਗੱਲ ਹੈ। ਦਬਾਅ ਪੈ ਜਾਂਦਾ ਤੁਹਾਨੂੰ ਇਹਨਾਂ ਨੂੰ, ਜਿਵੇਂ ਰਾਤ ਨੂੰ ਚਮਕ ਕੇ ਉੱਠਣਾ, ਦਾਬ ਪੈ ਜਾਣੀ। ਗੱਲ ਤਾਂ ਭੈਣੇ ਆਉਂਦੀ ਹੈ। ਹੁਣ ਤੁਸੀਂ ਦੇਖੋ, ਤੁਸੀਂ ਹਾਂ ਕਰਨੀ ਨਾ ਕਰਨੀ ਤੁਹਾਡੇ ਤੇ ਡਿਪੈਂਡ ਹੈ, ਮੇਰੇ ਨਹੀਂ। ਆਵਾਜ਼ ਕਿਹਨੂੰ ਸੁਣਦੀ ਹੈ, ਆਵਾਜ਼ ਕਿਹਨੂੰ ਪੈਂਦੀ ਹੈ? ਹਾਂਜੀ, ਉਸ ਤੋਂ ਬਾਅਦ ਨਹੀਂ ਹੋਈ। ਵਿੱਕੀ ਕਿਹਦਾ ਨਾਮ ਹੈ ਜੀ? ਤੁਹਾਡੀ ਭੂਆ ਜੀ ਦਾ ਬੇਟਾ ਹੈ। ਇੱਕ ਦੋ ਤਿੰਨ। ਸ਼ਾਂਤੀ ਕੌਣ ਹੈ ਜੀ? ਗੁਆਂਢੀਆਂ ਦੀ ਬੁੜੀ ਹੈ ਜੀ। ਇੱਕ ਦੋ ਤਿੰਨ। ਚੱਲਿਓ ਅੱਬਾ।
One two three four start ਚੱਲ। ਓ ਸੁਣੋ ਮੈਂ ਸੁਣਾਵਾਂ ਤੁਹਾਨੂੰ, ਸੁਣੋ ਕੰਨ ਖੋਲ ਕੇ, ਆ ਕੱਲੀ ਕੱਲੀ ਗੱਲ ਬਾਬਾ ਦੱਸੂ ਅੱਜ ਬੋਲ ਕੇ।
ਕੱਪੜੇ ਕਿਹਦੇ ਗਾਇਬ ਹੋਏ ਆ ਜੀ? ਗਾਇਬ ਹੋ ਜਾਣੇ, ਗੁੰਮ ਜਾਣੇ, ਨਾ ਮਿਲਣੇ।
ਇਹ ਤਾਂ ਤੁਸੀਂ ਦੇਖੋ ਜੀ, ਮੇਰੇ ਕੋਲ ਤਾਂ ਗੱਲ ਆਈ ਜਾਣੀ, ਮੈਂ ਤਾਂ ਤੁਹਾਨੂੰ ਪੁੱਛੀ ਜਾਣੀ ਹੈ, ਉਹਦਾ ਹੱਲ ਹੋਈ ਜਾਣਾ। ਮੇਰੇ ਕੋਲੇ ਤਾਂ ਹੱਲ ਇੰਨਾ ਹੈ ਵੀ ਗੱਲ ਪੁੱਛ ਕੇ ਤੁਹਾਡਾ ਹੱਲ ਕਰਨਾ ਬਸ, ਹੋਰ ਕੋਈ ਇਹ ਨਹੀਂ ਮੈਂ ਕੋਈ ਇੱਥੇ ਰੁਤਬਾ ਖੱਟਣਾ ਜਾਂ ਮੈਂ ਕੋਈ ਨਾਮ ਖੱਟਣਾ, ਸਮਝਦੇ ਹੋ? ਕਰਨਾ ਤਾਂ ਬਾਬੇ ਤੋਂ ਭਲਾਈ ਆਪਾਂ ਕਰਾਉਣਾ ਤਾਂ। ਇੱਕ ਦੋ ਤਿੰਨ, ਇੱਕ ਨੌਜਵਾਨ ਜਨਾਨੀ ਜਾਪੇ ਦੇ ਅੰਦਰ ਮਰ ਜਾਣੀ। ਕੌਣ ਹੈ? ਮੰਨਦੇ ਹੋ ਉਹਨੂੰ? ਪਹਿਲਾਂ ਮੰਨਦੇ ਸੀ? ਅੱਛਾ, ਫਿਰ ਵੀ ਕੋਈ ਪੱਲੇ ਨਹੀਂ ਪਈ ਗੱਲ ਭੈਣੇ। ਹਾਰਟ ਦੀ ਦਿੱਕਤ ਕਿਹਨੂੰ ਬਣੀ ਹੈ ਜੀ? ਹਾਰਟ ਪ੍ਰੋਬਲਮ ਤੁਹਾਡੇ ਦੋਨਾਂ ਨੂੰ ਨਹੀਂ ਗੀ, ਘਰ ਦੇ ਵਿੱਚ ਪੇਕੇ ਪਰਿਵਾਰ ਚ ਤੇਜ਼ ਹੋ ਜਾਂਦੀ। ਕਿਹਦਾ? ਹਾਂ, ਮੈਂ ਕਰੰਟ ਮਾਰਦਾ, ਮੈਨੂੰ ਤਾਂ ਆਉਂਦਾ ਨਹੀਂ। ਕੱਟ ਕੁੱਟ ਠੋਕੀ ਜਾਣ ਦੇ, ਆਪਾਂ ਨੂੰ ਕੀ ਹੈ, ਕਰਨਾ ਤਾਂ ਆਪਾਂ ਕੰਮ ਹੀ ਹੈ। ਤੁਹਾਨੂੰ ਐਵੇਂ ਕਿਹਾ ਗਿਆ ਪਹਿਲਾਂ ਕਿਤੇ ਪੁੱਛਿਆ ਵੀ ਤੁਹਾਡੀ ਕੁੱਖ ਬੰਨੀ ਹੈ? ਨਹੀਂ ਬੰਨੀ ਬੰਨੀ ਗਿਆ, ਮੈਂ ਵਹਿਮ ਚ ਨਹੀਂ ਪੈਣਾ। ਸੇਵਾਦਾਰ ਨੇ ਤਾਂ ਨਹੀਂ ਕਿਹਾ ਸੀ? ਤੂੰ ਕਿਹਾ ਸੀ? ਬੰਨਦੇ ਕਿਵੇਂ ਨੇ ਪਹਿਲਾਂ ਮੈਨੂੰ ਇਹ ਦੱਸ। ਹੈ ਬੱਲੇ ਪੰਡਦਾ ਕੀ ਕਹਿੰਦਾ ਸਾਧ ਚੱਲੇ ਬਾਬਾ।
ਉਹ ਸੁਣ ਵਸਣਾਵਾ ਤੁਹਾਨੂੰ ਸੁਣੋ ਕੰਨ ਖੋਲ ਕੇ, ਆਓ ਕੱਲੀ ਕੱਲੀ ਗੱਲ ਬਾਬਾ ਦੱਸੂ ਅੱਜ ਬੋਲ ਕੇ। ਕਰੀ ਜਾਂਦੇ ਵੇਣੇ ਮਾਰ ਸਾਰਿਆਂ ਤੇ ਬਾਬਾ ਕਿਸੇ ਨੂੰ ਵੀ ਕਰਦਾ ਨੀ ਨਾ। ਓ ਬਾਬਾ ਮੇਰਾ ਹੈਂਡ ਗਰਨੇਡ ਵਰਗਾ ਜਦੋਂ ਵੱਜਦਾ ਆਵਾਜ਼ ਆਉਂਦੀ। ਬਾਬਾ ਮੇਰਾ ਹੈਂਡ ਗਰਨੇਡ ਵਰਗਾ ਜਦੋਂ ਵੱਜਦਾ ਆਵਾਜ਼ ਆਉਂਦੀ ਠਾ ਠਾ। ਬਾਬਾ ਮੇਰਾ ਹੈਂਡ ਗਰਨੇਡ ਵਰਗਾ ਜਦੋਂ ਵੱਜਦਾ ਆਵਾਜ਼ ਆਉਂਦੀ ਠਾ ਵੇ।
ਜਗ੍ਹਾ ਬਦਲੀ ਹੈ ਤੁਸੀਂ ਬਈ? ਹਾਂਜੀ ਹਾਂਜੀ। ਕਿਹੜਾ ਸ਼ੇਰਗੜ੍ਹ ਆ ਗਿਆ ਜੀ? ਅਠਾਰਾਂ ਕਿਲੋਮੀਟਰ ਬਾਹਰ। ਇਸ ਪਿੰਡ ਦੇ ਵਿੱਚ, ਇਸ ਨਗਰ ਦੇ ਵਿੱਚ ਤੁਹਾਡਾ ਪਰਿਵਾਰ ਰਹਿੰਦਾ ਜਿਹੜਾ ਦੂਜਾ ਪਰਿਵਾਰ ਹੈ। ਹੁਣ ਤੁਹਾਡੇ ਪਰਿਵਾਰ ਦੀ ਗੱਲ ਆ, ਤੁਹਾਡੇ ਸਾਰੇ ਦੀ ਗੱਲ ਆ ਗਈ। ਤੁਹਾਡੇ ਪਰਿਵਾਰ ਦੇ ਵਿੱਚ ਇੱਕ ਨੌਜਵਾਨ ਬੰਦਾ ਮਰਦਾ ਹੈ, ਨੌਜਵਾਨ ਪੂਰੇ ਪਰਿਵਾਰ। ਜਾਣਦੇ ਹੋ ਬੰਦੇ ਨੂੰ? ਹਾਂਜੀ ਹਾਂਜੀ। ਵੀਹ ਸਾਲ ਪਹਿਲਾਂ। ਤੇ ਉਦੋਂ ਤੁਹਾਡਾ ਵਿਆਹ ਵੀ ਹੋਇਆ ਸੀ? ਨਹੀਂ ਹੋਇਆ ਸੀ। ਇੱਕ ਦੋ ਤਿੰਨ ਤੁਹਾਡਾ ਵਿਆਹ ਜਿਹੜਾ ਟਾਈਮ ਪਾ ਕੇ ਹੋਈ ਸੀ ਸ਼ਾਦੀ, ਟਾਈਮ ਪਾ ਕੇ ਹੋਣੀ ਹੋਈ ਸੀ ਜੀ। ਔਰ ਤੁਸੀਂ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਵੀ ਸਾਡੇ ਪਰਿਵਾਰ ਦੇ ਵਿੱਚ ਬੰਦਾ ਕੋਈ ਨਹੀਂ ਮਰਿਆ ਨੌਜਵਾਨ। ਮੈਂ ਪੁੱਛੀ ਸੀ ਨਾ ਗੱਲ, ਭਾਵੇਂ ਮੈਂ ਕਹਿਣਾ ਸੱਤ ਪੀੜ੍ਹੀਆਂ ਹੋ ਜਾਣਗੀਆਂ, ਉਹ ਫਿਰ ਸਿੱਧੀ ਜਿਹੀ ਉਂਗਲ ਨਾਲ ਨਿਕਲਿਆ ਨਹੀਂ ਕਿ ਉਹ ਫਿਰ ਟੇਢੀ ਜੀ ਹੋ ਗਈ। ਇੱਕ ਦੋ ਤਿੰਨ ਇਹ ਬੰਦਾ ਦਾਰੂ ਪੀ ਲੈਂਦਾ ਸੀ, ਇਹ ਦੱਸਿਓ ਜੇ। ਇੰਨਾ ਯਾਦ ਨਹੀਂ। ਕੀ ਨਾਮ ਹੈ ਤੁਹਾਡਾ? ਚਰਨਜੀਤ ਜੀ। ਜੀ ਜੀ। ਤੁਸੀਂ ਤਾਂ ਨਹੀਂ ਪੀਂਦੇ? ਚਾਹ ਵੀ ਨਹੀਂ ਪੀਂਦਾ? ਚਾਹ ਤਾਂ ਪੀਆ ਕਰ ਯਾਰ, ਚਾਹ ਤਾਂ ਇੱਕ ਚੰਗੀ ਚੀਜ਼ ਹੈ, ਚਾਹ ਨਾਲ ਕੀ ਕਸੂਰ ਹੈ? ਇੱਕ ਦੋ ਤਿੰਨ ਜਾਤੀ ਕੀ ਹੈ ਤੁਹਾਡੀ? ਸ਼ਰਮਾ ਪੰਡਿਤ ਜੀ, ਹਨਾ? ਕਿਉਂ ਬਣ ਗੱਲ ਸੱਚੀ ਹੈ? ਇੱਕ ਦੋ ਤਿੰਨ। ਇਹ ਮਾਲਕ ਦੀ ਕਦੇ ਮਿਹਰ ਵੀ ਨਹੀਂ ਹੋਈ, ਕਦੇ ਨਹੀਂ ਹੋਈ ਮਾਲਕ ਦੀ ਮਿਹਰ। ਤੇ ਜੇ ਬਾਬਾ ਮਿਹਰ ਕਰਦੇ, ਹੁਣ ਤੁਸੀਂ ਕਹਿੰਦੇ ਹੋ ਨਾ ਵੀ ਸਾਡੇ ਕੱਪੜੇ ਵੀ ਨਹੀਂ ਗਾਇਬ ਹੋਏ, ਹਨਾ, ਇਹ ਚੀਜ਼ ਹੋਈ ਨਹੀਂ। ਪਰ ਮਾਲਕ ਦਾ ਐਸਾ ਹੁਕਮ ਹੈ, ਬਾਬੇ ਦਾ ਐਸਾ ਹੁਕਮ ਹੈ, ਗੁਲਾਬੀ ਕਲਰ ਜਿਹਨੂੰ ਕਹਿ ਦਿੰਦੇ ਆ ਨਾ ਆਪਾਂ, ਗੁਲਾਬੀ ਕਲਰ, ਇਹ ਕੱਪੜੇ ਗਾਇਬ ਆ ਤੁਹਾਡੇ ਕੋਲੋਂ, ਤੁਹਾਨੂੰ ਮਿਲਦੇ ਨਹੀਂ ਗੁਲਾਬੀ ਕਲਰ। ਹਾਂਜੀ। ਨਹੀਂ ਨਹੀਂ, ਵੇਖ ਲਈ ਭੈਣੇ, ਕੋਈ ਚੱਕਰ ਨਹੀਂ। ਮੈਂ ਤਾਂ ਤੈਨੂੰ ਹੁਣ ਚੰਦ ਘੜੀ ਗੱਲਾਂ ਪੁੱਛਣੀਆਂ, ਮੈਨੂੰ ਤਾਂ ਜਿਵੇਂ ਬਾਬਾ ਦੱਸੀ ਉਹ ਮੈਂ ਉਵੇਂ ਹੀ ਦੱਸੀ ਜਾਣੀ ਆ। ਇੱਕ ਦੋ ਤਿੰਨ। ਇਹ ਸਰੋਜ ਕੌਣ ਹੈ? ਤੁਹਾਡੇ ਆਪਦੇ ਪੇਕਿਆਂ ਚ?
ਦੋ ਭੈਣਾਂ ਕੌਣ ਆ? ਤੁਸੀਂ ਆ ਦੋ ਭੈਣਾਂ, ਕੋਈ ਤੀਜਾ ਤਾਂ ਨਹੀਂ? ਪੱਕੀ ਗੱਲ ਹੈ? ਜੇ ਤੁਸੀਂ ਦੋ ਭੈਣਾਂ ਫਿਰ ਸਰੋਜ ਵੀ ਹੈ, ਜੇ ਤੁਸੀਂ ਦੋ ਭੈਣਾਂ ਹੈ ਨਹੀਂ ਤੇ ਫਿਰ ਗੱਲ ਝੂਠੀ ਹੈ। ਐਵੇਂ ਸੰਤੋਸ਼ ਹੋ ਗਈ ਯਾਰ, ਮੈਂ ਸਰੋਜ ਗਈ ਨਹੀਂ, ਫਿਰ ਮੇਰਾ ਬਾਬਾ ਝੂਠ ਮਾਰਦਾ, ਤੂੰ ਸੱਚ ਬੋਲਦਾ। ਜਾਇਜ਼ ਹੈ ਨਾ ਗੱਲ ਜੀ? ਜਾਂ ਤਾਂ ਮੇਰਾ ਬਾਬਾ ਝੂਠ ਮਾਰਦਾ ਫਿਰ ਤੂੰ ਸੱਚ ਬੋਲਦਾ, ਜਾਂ ਬਾਬਾ ਸੱਚ ਬੋਲਦਾ ਇਹਨਾਂ ਨੂੰ ਨਹੀਂ ਪਤਾ। ਇੱਕ ਗੱਲ ਦੱਸੀ ਭੈਣੇ, ਤੇਰੀ ਮਾਤਾ ਜੀ ਨੂੰ ਕੋਈ ਤਕਲੀਫ ਹੋ ਜਾਂਦੀ ਸੀ ਜਦੋਂ ਤੁਸੀਂ ਕੁਆਰੇ ਹੋ? ਹੋਈ ਸੀ ਤਕਲੀਫ ਆਉਂਦੀ ਸੀ ਉਹਨਾਂ ਨੂੰ? ਉਹਨਾਂ ਦੀਆਂ ਲੱਤਾਂ 'ਚ ਪ੍ਰੋਬਲਮ ਆਈ ਹੈ? ਪੱਕੀ ਗੱਲ ਹੈ ਜੀ, ਹੈਗੀ ਨਾ ਗੋਡਿਆਂ ਦੀ ਦਿੱਕਤ ਉਹਨਾਂ ਨੂੰ, ਤੇ ਕਾਫੀ ਟਾਈਮ ਤੋਂ ਉਹਨਾਂ ਨੂੰ ਦਿੱਕਤ ਚੱਲਦੀ ਵੀ ਆਈ ਹੈ। ਇੱਕ ਦੋ ਤਿੰਨ ਦੋਨਾਂ ਭੈਣਾਂ ਚੋਂ ਇੱਕ ਕੁਵਾਰੀ ਨੂੰ ਦਿੱਕਤ ਪੈ ਜਾਣੀ, ਉਹ ਕਿਹੜੀ ਭੈਣ ਨੂੰ ਪਈ ਸੀ? ਹਾਂ, ਕੁਵਾਰੀ ਕੁਵਾਰੀ ਸਮਝੋ ਆਪਦੇ ਪੇਕੇ ਪਰਿਵਾਰ 'ਚ ਹੀ ਪੈ ਜਾਣਾ, ਉਦੋਂ ਵਿਆਹ ਨਹੀਂ ਹੋਇਆ ਹੋਣਾ। ਇਹ ਗੰਢਾਂ ਕਿਹਦੇ ਪੇਟ 'ਚ? ਹਾਂ, ਗੰਢ ਬਣ ਜਾਣੀ ਪੇਟ 'ਚ। ਕੋਈ ਨਹੀਂ ਭੈਣੇ, ਖੁੱਲਾ ਟਾਈਮ ਹੈ, ਯਾਦ ਕਰ ਲੈ। ਉਹਨਾਂ ਮੈਂ ਸਿਗਰਟ ਪੀ ਲਾਂ, ਤੂੰ ਯਾਦ ਕਰ ਲੈ। ਡਰਨ ਦੀ ਲੋੜ ਨਹੀਂ ਭੈਣੇ, ਡਰਨਾ ਘਬਰਾਉਣਾ ਜਮਾ ਹੀ ਨਹੀਂ। ਨਹੀਂ ਨਹੀਂ, ਇਹ ਮਾਤਾ ਵਾਲੇ ਪਰਿਵਾਰ 'ਚ ਹੀ ਚੱਲਣਾ, ਜਾਂ ਤੁਹਾਡੇ ਦੋਨੇ ਭੈਣਾਂ ਜਾਂ ਮਾਤਾ ਦੇ ਜਾਂ ਤੇਰੇ ਪੇਕਿਆਂ ਦੇ ਹੋਰ ਚੱਲਣਾ। ਇੱਕ ਵਾਰੀ ਤੁਹਾਡੇ ਪੇਕੇ ਪਰਿਵਾਰ 'ਚ ਹੀ, ਸਹੁਰਿਆਂ ਦੀ ਜਿਹੜੀ ਗੱਲ ਲੈਣੀ ਸੀ ਆਪਾਂ ਲੈ ਲਈ। ਇੱਕ ਸਾਈਡ ਤੇ ਹੁੰਦੀਆਂ ਨਾ ਭੂਆ ਦੇ, ਆ ਗਈ ਭੈਣੇ ਯਾਦ? ਪੱਕੀ ਗੱਲ ਹੈ। ਕੀ ਨਾਮ ਹੈ ਭੂਆ ਦਾ? ਰਾਣੀ। ਤੇ ਗੁੱਡੀ ਕੌਣ ਹੈ? ਤੂੰ ਭੈਣੇ ਪੰਜ ਕੁ ਮਿੰਟਾਂ ਨੂੰ ਫਿਰ ਮੰਨ ਵੀ ਜਾਣਾ ਇਹ ਗੁੱਡੀ ਹੈਗੀ ਹੈ। ਪੁੱਛ ਲਾਸਟ ਹੀ ਹੈ ਬਸ, ਮੈਂ ਪੁੱਛ ਇੰਨੀ ਕੁ ਕੱਢ ਕੇ ਤੇ ਤੁਹਾਨੂੰ ਭਲਾ ਕਰਾ ਕੇ ਬਹਿਣਾ ਹੈਗਾ ਨਾ। ਗੱਲ ਸੱਚੀ ਹੈ ਨਾ? ਹੁਣ ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ, ਝੂਠੀ ਤਾਂ ਨਹੀਂ ਗੱਲ? ਚੱਲ ਬਾਬਾ।
One, two, three, four, start.
ਆ ਗੱਲ ਕਰਨ ਵੀ ਜਰਾ ਤੁਸੀਂ ਆਣ ਕੇ, ਖੇਡਦਾ ਤੂਫਾਨ ਵੰਗਰਾਂ ਖੇਡਦਾ ਗੱਦੀ ਦੇ ਉੱਤੇ ਆਣ ਕੇ।
ਇਹਨਾਂ ਬਾਰੇ ਜਾਣਦੇ ਬੁੱਝਦੇ ਹੋ? ਸ਼ਰੀਕੇ ਚੋਂ ਆ ਤੁਹਾਡੇ ਚੋਂ ਜੀ? ਕੋਈ ਦੋ ਮਿੰਟ ਤੁਸੀਂ ਪਿੱਛੇ ਹੋ ਜਾਓ, ਇੱਕ ਵਾਰੀ ਸਾਈਡ ਤੇ, ਇੱਧਰਲੀ ਸਾਈਡ ਆ ਜਾਓ ਤੁਸੀਂ, ਤੁਸੀਂ ਆ ਜਾਓ, ਪਰਿਵਾਰ ਸਾਰਾ ਇੱਥੇ ਬਹਿ ਜਾਓ।